ਟਮਟਮ ਵਾਲੇ ਵਿਚਾਰ ਆਜਾ ਬਾਬਿਆਂ ਨੂੰ ਫਿਰ ਕਿਸੂ ਲਈ ਉਹਨੇ ਲੋਕ ਦੇ ਕੋਲ ਪ੍ਰੋਗਰਾਮ ਬਣਾਣਾ ਬਿਲਕੁਲ ਯਾਰ ਵਿਚਾ ਪਾਣੀ ਦੇਖੋ ਕਿਹਨਾਂ ਸ਼ਰਤ ਦੀ ਗੱਲ ਆਪਣੇ ਵਾਸਤੇ ਆਪਣੀ ਸਿੱਖ ਬੋਲੀ ਮਾਰ ਕੇ ਨਾ ਕੋੜੋ ਬੁਲਬੁਲੇ ਮਾਝੇ ਅੱਜ ਕੋਈ ਲੋਕ ਦੇ ਜਾਨਵਰ ਬੁਲਬਲੇ ਲਾ ਲਿਆ ਜਾਨਵਰ ਨੂੰ ਬਣਾ ਰਹੇ ਨੇ ਅੱਜ ਆਪਣੇ ਸਹਿਬਜ਼ਾਦ ਦੇ ਸਿੰਘੀ ਧਾੜੇ ਤੇ ਇਹ ਹੁਣ ਕੀ ਕਾਹਨ ਆਇਆ ਅੱਗੂ ਅੱਗੇ ਆ ਜਾਓ ਅਰਬ ਆਕਾਰਿਕ ਕਲਪਨਾ ਉਹ ਹਮਨਾਮ ਜਾ ਰਹੀ ਹੋਏ ਐ ਸਾਬ ਜਾਜਾਂ ਦਾ ਦਿਹਾੜਾ ਚੱਲ ਰਿਹਾ ਹੈ ਬੱਚਿਆਂ ਦਾ ਸ਼ੋਗ ਚੱਲ ਰਿਹਾ ਹੈ ਇੱਥੇ ਢੋਲ ਵੱਜ ਰਹੇ ਨੇ ਕੀ ਹੋ ਰਿਹਾ ਹੈ ਬੱਚਿਆਂ ਦਾ ਸਾਰਾ ਉੱਚੀ ਕੌਮ ਸਮੂਚਾ ਪੰਥ ਸਾਰੀ ਦੁਨੀਆ ਮਨਾ ਰਹੀ ਹੈ ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ મોદી ਸਰਕਾਰ ਵੱਲੋਂ ਹੋ ਗਿਆ ਕਿ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ ਅਫਸੋਸ ਨੇ ਦਿਹਾੜੇ ਚੱਲ ਰਹੇ ਨੇ ਬੱਚੇ ਅੱਜ ਚੰਕੌਰ ਸਾਹਿਬ ਦਾ ਕਿਹਾੜਾ ਚੱਲ ਰਿਹਾ ਉੱਥੇ ਬੱਚੇ ਸ਼ਹੀਦ ਹੋਏ ਨੇ ਉਦੋਂ ਵਾਰ ਸਾਹਿਬਜਾ ਦੇ 7 ਤੇ 9 ਸਾਲ ਦੇ ਬਲੀਹਾ ਚ ਸ਼ਹੀਦ ਹੋਏ ਨੇ ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਿਠਾਈ ਨਹੀਂ ਬਣਾਉਣੀ ਢੋਲ ਨਹੀਂ ਵਜਾਉਣਾ ਖੁਸ਼ੀਆਂ ਨਹੀਂ ਮਨਾਉਣੀਆਂ ਇਹ ਤੁਸੀਂ ਕੀ ਕਰ ਰਹੇ ਹੋ ਇਹ ਇਹਦਾ ਜਵਾਬ ਕੀ ਹੋ ਰਿਹਾ ਹੈ ਅਜ ਅੱਗੇ ਆਜਾ ਇੱਕ ਮਿੰਟ ਅੱਗੇ ਆ ਜਾ ਹਾਂ ਗੱਲ ਕਰਨਾ ਕਹੋ ਜੀ ਮੇਡੀ ਗੱਲ ਸਾਰੇ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ ਸਾੜੇ ਕਿਤੇ ਹੋ ਰਹੇ ਨੇ ਇੱਕ ਮਿੰਟ ਸੁਣੋ ਜੀ ਇੱਕ ਮਿੰਟ ਦੇਖੋ ਤੁਸੀਂ ਸਿਹਰਾ ਤੁਹਾਡੀ ਗੱਲ ਠੀਕ ਹੈ ਜੀ ਤੁਸੀਂ ਆਪਣੇ ਦੇਖੋ ਅਸੀਂ ਆਪਣੇ ਸਾਹ ਦੇਖੋ ਆਪਣਾ ਸਾਹ ਇਹ ਕਹ ਸਮੋ ਦੇਖੋ ਅਸੀਂ ਗੱਲ ਮੇਰੀ ਗੱਲ ਸੁਣੋ ਸਾਹਿਬੀ ਸਭ ਕਾ ਮੈਂ ਇੱਥੇ ਹੁਣ ਆਪ ਤੁਸੀਂ ਵੜਰੋਖਾਂ ਜਿਓ ਹਾਂਜੀ ਵੜਰੋਖਾਂ ਨਹੀਂ ਆ ਕੇ ਤੁਸੀਂ ਸਣਾ ਬਾਹਰ ਨਾ ਪੈਣ ਦਾ ਵੜਰੋਖਾਂ ਇੱਥੇ ਸਾਡੇ ਲੋਕ ਸਮਾਨੇ ਸਮਾਨੇ ਤੋਂ ਮੁਸਲਮਾਨ ਵੀ ਰਹਿੰਦੇ ਨੇ ਹਾਂਜੀ ਿੱਡੂ ਵੀ ਰਹਿੰਦੇ ਨੇ ਹੋਰ ਕੋਈ ਚੌਥਾ ਇੱਥੇ ਹੈ ਨਹੀਂ ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ ਢੋਲ ਵਜ ਰਹੇ ਨੇ ਇੱਥੇ ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਇੱਥੇ ਕਾਹਨੂੰ ਕੋਈ ਲੜਾਈ ਝਗੜੇ ਦਾ ਜ਼ਿੰਮੇਵਾਰ ਕੋਈ ਹਾਂਜੀ ਇਹਦਾ ਨੰਬਰ ਇਹਦਾ ਜਿਹਦਾ ਜਿਹਦਾ ਘਰ ਹੈ ਇਹਦਾ ਨਾਮ ਲਿਖਦੇ ਨਾ ਦਰਜ ਕਰਦੇ ਸਾਡੇ ਨਾਲ ਨੇ ਪਿੰਡ ਦੀ ਨਹੀਂ ਪਿੰਡ ਦੀ ਸਾਡੇ ਪਿੰਡ ਦੀ ਨਹੀਂ ਮਾਵਾ ਮੈਂ ਨਹੀਂ ਕਰਦੇ ਆ ਗੋਰੀ ਪਿੰਡ ਦੀ ਲੋਕ ਖੇਤੀ ਦੇ ਬੰਦੇ ਆ ਗਏ ਉਹ ਸਾਡੇ ਪਿੰਡ ਦੇ ਵਿੱਚ ਜਾ ਰਹੇ ਲੋਕ ਭੁੰਜੇ ਸੌ ਰਹੇ ਨੇ ਜਵਾਬ ਇਹਨਾਂ ਨੂੰ ਕੀ ਪਤਾ ਕਿ ਮਰਦੀ ਘੋਰਾ ਕਰ ਲੋ ਤੁਸੀਂ ਇਹਨਾਂ ਵਿਚਾਰੀਆਂ ਮਾਈਆਂ ਨਹੀਂ ਸਾਡੇ ਪਿੰਡ ਦੀਆਂ ਮਾਈਆਂ ਤੁਸੀਂ ਇਹਨਾਂ ਨੂੰ ਕੀ ਪਤਾ ਗੁਮਰਾਹ ਕਰ ਰਹੀਆਂ ਤੁਸੀਂ ਦੇਖੋ ਅੱਜ ਕ੍ਰਿਸਟੇ ਹੈ ਇਸ ਨੂੰ ਸਰਾ ਬਰਲਡ ਲੈਵਲ ਤੇ ਮਨਾਇਆ ਜਾਂਦਾ ਹੈ ਬਰਲਡ ਲੈਵਲ ਤੇ ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ ਤੁਸੀਂ ਵੀ ਇਸ ਨਾਲ ਰਾਜਨੀਤੀ ਹੋ ਰਹੀ ਹੋਵੇ ਇਹ ਬਦਲ ਗਿਆ ਸਮਝੀ ਥੋੜੀ ਇੱਕ ਮਿੰਟ ਰੁਕੋ ਕਿਤੇ ਮਨਾਇਆ ਜਾ ਰਿਹਾ ਹੈ ਕਾਨੂੰਨ ਗੱਲ ਕਰਨਾਂ ਹੈ ਕਿਤੇ ਮਨਾਇਆ ਜਾ ਰਿਹਾ ਹੈ ਸੰਗਠਨ ਸੰਗਠਨ ਹਰ ਜਗ੍ਹਾ ਯਾਦ ਰੱਖੋ ਭਾਈ ਮੇਰੇ ਮੇਰੇ ਮੇਰੀ ਭੈਣ ਤੇ ਸਾਂ ਗੱਲ ਚਾਹ ਦੇਖੋ ਜੀ ਚੁੱਪ ਹੋ ਇੱਕ ਮਿੰਟ ਚੁੱਪ ਜਿਹੜਾ ਹੋਣਾ ਹੈ ਚਲੋ ਥੋੜੀ ਨਾਲ ਥੋੜੀ ਸਹਿਯੋਗ ਬਿੰਦੂ ਪੁੱਲ ਜੀ ਚਿੰਨ੍ਹ ਮੇਰੇ ਖੜੇ ਨੂੰ ਰੋਕ ਲਓ ਬਾਹਰ ਖੜੇ ਕਿਉਂ ਖੜ ਕੇ ਜੀ ਖੜਾ ਤਾ ਖੜਾ ਖੜੇ ਨਗਰ ਕਿਰਦਾਰ ਸਾਹਿਬ ਆਇਆ ਮੱਕਾ ਵੀ ਨਗਰ ਕਿਰਦਾਰ ਸਾਹਿਬ ਸੀ ਥੰਮ ਲਾ ਮੇ ਪਹਿਲੇ ਅਸੀਂ ਉਧਰ ਉਹ ਦੁਬਾਰਾ ਵੀ ਤੁਸੀਂ ਆ ਜੇ ਕਿ ਮੇਰੇ ਬੱਚੇ ਦੋਨੇ ਜਾਂਦੇ ਨੇ ਮੈਂ ਬੁਲਾਏ ਨੇ ਜਿਹੜੀ ਸਜ਼ਾ ਮੇਰਾ ਗਾਲਾ ਕੱਟਣਾ ਕੁਝ ਸਜ਼ਾ ਦੇਣਾ ਮੈਨੂੰ ਨਹੀਂ ਨਾ ਨਾ ਇਹ ਪੂਰਾ ਮੰਦੀ ਕਰ ਰਹੇ ਸੀਦਾ ਹੈ ਇਹ ਤਾਂ ਬੇਨਤੀ ਕਰ ਰਹੇ ਹਾਂ ਵੀ ਕਈ ਵਾਰ ਜਿਸ ਤਰ੍ਹਾਂ ਵੀ ਅਫਸੋਸ ਹੈ ਨਾ ਬੱਚਿਆਂ ਦਾ ਅਫਸੋਸ ਹੈ ਸਾਡੇ ਸਾਡੇ ਬੱਚਾ ਦਾ ਬੱਚਾ ਮਰ ਜੇ ਆਉਂਦਾ 7 ਵਜੇ ਮੜੀ ਜੀ ਮੜੀ ਜੀ 7 ਵਜੇ ਕਿੰਨਾ ਹੁੰਦਾ ਹੈ ਪੂਰੀ ਕੌਮ ਦਾ ਅਫਸੋਸ ਮਨਾ ਰਹੇ ਦੇਖੋ ਪਹਿਲੇ ਅਸੀਂ ਨਗਰ ਕਿੰਚੇ ਸੀ ਆ ਦੇਖੋ ਪਾਪਾ ਨੇ ਨਗਰ ਨਹੀਂ ਕਰ ਰਹੇ ਨਗਰ ਕਿੰਚੇ ਹੋਲ ਵਜਾਓ ਨਗਰ ਕਿੰਚੇ ਹੋਲ ਵਜਾਓ ਮੈਂ ਨਗਰ ਦੀ ਧੱਕੀ ਪਈ ਆ ਗਈ ਇਹ ਵੀ ਸੇਵਾ ਇਹ ਸਾਡਾ ਬਾਟਰ ਬੈਗ ਇਹ ਤਾਂ ਵਜਾਉਣੀ ਚਾਹੀਦੀ ਇਸ ਚਲੋ ਮੈਂ ਮਾਰਕੀਟ ਵਿੱਚ ਜਾ ਰਹੀ ਆ ਕਿ ਨਹੀਂ ਬਸ ਤੂੰ ਸਹੀ ਬੋਲਦਾ ਜੇ ਇਹ ਗੱਲ ਹੋਣੀ ਹੈ ਹੁਣ ਇੱਥੇ ਰਿਜ਼ਲਟ ਹੋਰ ਨਿਕਲੂਗਾ ਇਹ ਤੁਸੀਂ ਆਪੇ ਲੈ ਨਹੀਂ ਦਿੱਤੇ ਜੇ ਰਾਸਤਾ ਦਿਓ ਇੱਥੋਂ ਚੱਲੇ ਜਾ ਨਿਕਲੋ ਰੋ ਰੋ ਸਮਾਂ ਖਰਾਬ ਹੋ ਰਿਹਾ ਇਹ ਤਾਂ ਕੋਈ ਦਿਨ ਟਾਈਮ ਲੰਮ ਨਹੀਂ ਇਸ ਤੋਂ ਦੋ ਮਿੰਟ ਹੋ ਗਏ ਪਹਿਲਾਂ ਵੀ ਗੱਲ ਸੀ ਤੂੰ ਯਾਰ ਸਮਾਨੇ ਦੇ ਰੱਖਣਾ ਆਪਦੇ ਉਧਰ ਨਾਲ ਯਾਰ ਤੂੰ ਆਪੇ ਪਿੰਡਾਂ ਜੇ ਵਿਆਹ ਜਾ ਕੇ ਸੁਣਾਣੀ ਕਿ ਕਿੰਨਾ ਬੜ ਕੇ ਵਿਆਹ ਕਿਲੋਮੀਟਰ ਬੁਲਾਇਆ ਗਿਆ ਗਿਆ ਹਾਂ ਹਾਂ ਮੈਨੂੰ ਮੈਨੂੰ ਕੱਢ ਦੋ ਗਰੀਕਾ ਬਾਕੀ ਪਿੰਡ ਦੇ ਕਿ ਕੱਢੋ ਮੈਂ ਜਵਾਬ ਇਹਦਾ ਜਵਾਬ ਇਹਦਾ ਯਾਰ ਨੰਗੀ ਦੇ ਵਿੱਚ ਦੂਹ ਧੱਕੇ ਨਾਲ ਜਾ ਗਏ ਆ ਰਹੇ ਨੇ ਮੁਸਲਮਾਨ ਵੀ ਲੈ ਰਹੇ ਨੇ ਉਹਨਾਂ ਨੂੰ ਕਿਹੜਾ ਕਰਦੇ ਸੀ ਨੇ ਕੋਈ ਕਰਦੇ ਆਪਾਂ ਸਭ ਕੱਢ ਦਿੰਦੇ ਜਰੂਰ ਇਸਰ ਤੇ ਰੱਖੀਏ ਆਪਾਂ ਸਾਨੂੰ ਨਹੀਂ ਮਲਾਦੇ ਹੋ 10 ਰੁਪਏ ਮਲਾ ਦੇ ਸਾਰੇ ਬਾਈ ਜੀ ਜਾ ਰਹੇ ਆ ਪਿੰਡ ਪੁੱਲ ਦੀ ਆਪਦਾ ਥੋੜੇ ਫੇਲ ਤੇ ਚਲੇ ਜਾਓ ਜਥੇਵੰਦੀਆਂ ਆ ਰਹੀਆਂ ਹਨ ਕੰਮ ਕਰ ਲੋ ਹੋਰ ਹੋਜੀ ਸੁਣ ਮੈਂ ਸਭ ਲੋਕਾਂ ਨੂੰ ਇੱਥਾ ਜਾਦਾ ਜਾਂਦਾ ਜਾਂਦਾ ਹੋਇਂਂਦਰ ਜੀ ਤੇ ਆਪੂ ਬੇਤਨ ਬਾਈ ਬੋਲ ਯਾਰ ਬੁਰਦਾਂ ਪੁੱਛ ਬੋਲਿਏ ਨਾ ਯਾਰ ਹਾਂ ਬੱਤ ਪੁੱਗਾਰੇ ਯਾਰ ਚਲੋ ਜੀ ਜਲੂਸ ਨਿਕਲੂ ਠੋਪ ਕੇ ਬਾਈ ਹੋਰਣਾ ਵਾਚ ਮੈਂ ਤੁਹਾਨੂੰ ਲਓ ਜੀ ਆ ਜਿਹੜੇ ਜੀਸੂ ਸਈ ਆਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਇਆ ਤੇ ਉਦੋਂ ਬਾਅਦ ਇਹ ਤੋਰ ਤੇ ਉਹਦੇ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ ਸਮਾਲੇ ਤੋਂ ਆ ਕੇ ਬੰਦੇ ਪਟਰੂਖਾ ਦੇ ਵਿੱਚ ਢੋਲ ਵਜਾ ਰਹੇ ਨੇ ਇੱਥੇ ਤੁਹਾਨੂੰ ਦਿਖਾਉਣਾ ਹੈ ਡੀਜੇ ਲਾ ਰਹੇ ਤੇ ਨੱਚ ਰੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ ਇਹਨਾਂ ਨੂੰ ਸ਼ੋਕ ਦੀ ਲਹਿਰ ਦੀ ਵੀ ਪਤਾ ਹੁਣ ਆ ਫਿਰ ਰਹੇ ਨੇ ਜੀ ਸੜਕਾਂ ਤੇ ਅਸੀਂ ਇਹਨਾਂ ਨੂੰ ਪਾ ਕੇ ਆਵਾਂਗੇ ਪੂਰਾ ਪਿੰਡ ਦੀ ਹੱਦ ਡਮਾ ਕੇ ਆਵਾਂਗੇ ਕਿ ਕਹਾਂ ਜਾ ਕੇ ਵੀ ਜੇ ਗਾਹਾਂ ਤੋਂ ਉਹ ਕਰਨਾ ਕਿਤੇ ਕੋਈ ਹਰਕਤ ਕਰਨ ਨੂੰ ਲੱਗ ਜਾਣਾ ਲੋਕਾਂ ਨੂੰ ਹਲੇ ਤੱਕ ਆਪਣੀ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ ਕੀ ਸੋਗ ਚੱਲ ਰਿਹਾ ਹੈਗਾ ਲੋਕ ਧੋਮ ਜਿਹਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ ਇਹ ਜਿਹੇ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪੜਾ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰੇ ਨੇ ਫਿਰ ਲੋਕ ਆਖਦੇ ਨੇ ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ ਮਾਹੌਲ ਖਰਾਬ ਇਹ ਬੰਦੇ ਕਰਦੇ ਨੇ ਇਹ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਆ ਗਈ ਆ ਦੇਖੋ ਜੀ ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਆਗਾ ਸਮਾਣੇ ਤੋਂ ਆਇਆਗਾ ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ